ਦੁਨੀਆ ਭਰ ਵਿੱਚ ਹੋਮਿਉਪੈਥਿਕ ਕਲੀਨਿਕਾਂ ਦੇ ਸਭ ਤੋਂ ਵੱਡੇ ਨੈਟਵਰਕ ਵਾਲੀ ਭਾਰਤੀ ਆਲਮੀ ਮੋਹਰੀ ਕੰਪਨੀ ਡਾ ਬੱਤਰਾਜ਼ ਹੈਲਥਕੇਅਰ ਮੋਹਾਲੀ ਵਿੱਚ ਆਪਣੇ ਕਲੀਨਿਕ ਅਤੇ ਪੰਜਾਬ ਵਿੱਚ ਆਪਣੇ ਨੌਵੇਂ ਕਲੀਨਿਕ ਦੇ ਸ਼ੁਭਆਰੰਭ ਦਾ ਐਲਾਨ ਕਰਦੇ ਹੋਏ ਬੇਹੱਦ ਉਤਸ਼ਾਹਤ ਹੈ। ਉਦਘਾਟਨ ਸਮਾਗਮ ਵਿੱਚ ਪ੍ਰਸਿੱਧ ਭਾਰਤੀ ਗਾਇਕ, ਗੀਤਕਾਰ ਅਤੇ ਅਦਾਕਾਰ ਸ੍ਰੀ ਜਸਬੀਰ ਜੱਸੀ, ਬਾਲੀਵੁੱਡ ਸੰਗੀਤ ਨਿਰਦੇਸ਼ਕ ਸ੍ਰੀ ਸਚਿਨ ਆਹੂਜਾ ਅਤੇ ਡਾਕਟਰ ਬੱਤਰਾਜ਼ ਗਰੁੱਪ ਆਫ ਕੰਪਨੀਜ਼ the senior mentor doctor Pavneet Kaur ਮੌਜੂਦ ਸਨ। ਡਾਕਟਰ ਬੱਤਰਾਜ਼ ਨਾਮ ਹੋਮਿਓਪੈਥੀ ਦਾ ਸਮਾਨਾਰਥਕ ਹੈ। Paigam-E-Jagat, ਮੋਹਾਲੀ ਤੋਂ ਤਿਲਕ ਰਾਜ ਦੀ ਵਿਸ਼ੇਸ਼ ਰਿਪੋਰਟ।
Doctor Batra. Thank you so much for coming, Virji. One in the family, yes. Yeah, please have a seat.
आगे आगे से थोड़ा सा come forward, please come forward. Yes, that's it. Good. Okay. Yeah.
Thank you. Reception. ਇਹ ਡਾਕਟਰ ਬੱਤਰਾ ਦੀ ਆਪਣੀ ਪ੍ਰੋਡਕਟਸ ਰੇਂਜ ਹੈ। ਸਾਡੀ ਓਪਨ ਫਾਰਮੇਸੀ ਹੈ ਜੀ, because we are believing in transparent patient prescription. Its medicines are prepared in front of patient. We are W H O and I S O approved organization. These are our multi-speciality. You are talking about now child health, women health, weight management, stress, diseases, allergies, skin, hair, and sexual health. All are covered. All age groups are covered. Yeah, please come. Thank you so much. These are the second. ਇਹ ਵੀ ਸਾਡੀ new machine ਹੈ, which is A I skin. We have imported from Dubai. It's a Korean machine. ਜਿਹਦੇ ਤੁਹਾਡੇ ਫੇਸ ਦੇ ਸੱਤ ਲੇਅਰਸ ਤੱਕ A I ਦੇ ਥਰੂ ਅਸੀਂ ਸਾਰੇ ਡਿਜ਼ੀਜ਼ਸ ਐਂਡ ਆਲ ਦੱਸ ਸਕਦੇ ਹਾਂ ਐਂਡ ਉਹਦੇ ਅਕੋਰਡਿੰਗਲੀ ਟ੍ਰੀਟਮੈਂਟਸ ਰਹਿੰਦੇ ਨੇ। ਸਾਡੀਆਂ ਐਸਥੈਟਿਕ ਟ੍ਰੀਟਮੈਂਟਸ ਹੈ। So these are our hair treatment segment, ਜਿਹਦੇ ਵਿੱਚ ਅਗੇਨ ਹੇਅਰ ਟ੍ਰੀਟਮੈਂਟਸ, ਜਿਵੇਂ ਵਾਲ ਘੱਟ ਹੋਣ, ਵਾਲ ਦਾ ਮੋਟਾਪਾ ਵਧਾਉਣਾ ਹੋਏ, ਵਾਲ ਦੀ ਹੈਲਥ ਵਧਾਉਣੀ ਹੋਏ, ਰਾਈਟ? ਔਰ ਜਿਵੇਂ ਕਈ ਫੋਲਿਕਲਸ ਨਾ ਇਨਐਕਟਿਵ ਹੋਣੇ ਸ਼ੁਰੂ ਹੋ ਜਾਂਦੇ ਆ, ਉਹਨਾਂ ਨੂੰ ਐਕਟਿਵ ਕਰਕੇ ਡਾਕਟਰ ਬੱਤਰਾਸ ਫਰਸਟ ਆਰਗੇਨਾਈਜੇਸ਼ਨ ਹੈ ਇੰਡੀਆ 'ਚ ਜਿਹੜੇ ਦਸ ਬਿਲੀਅਨ ਐਗਜ਼ੋਸੋਮਸ ਰੱਖ ਕੇ ਟ੍ਰੀਟਮੈਂਟ ਕਰ ਰਹੇ ਆ। ਹਾਲੇ ਤੱਕ ਆਲ ਓਵਰ ਦਾ ਮਾਰਕੀਟ ਪੰਜ ਬਿਲੀਅਨ ਤੱਕ ਹੀ ਹੈ। Ours is ten billion exosomes.
ਇਹ ਤਾਂ ਮੈਂ ਮੇਰਾ ਡਿਪਾਰਟਮੈਂਟ।
This is our skin segment. A I skin ਦੇ ਰਾਹੀਂ ਪੇਸ਼ੈਂਟ ਦਾ ਪਤਾ ਲੱਗ ਗਿਆ, ਫਿਰ ਉਹ ਜਿੱਥੇ ਜਿੱਥੇ ਜੋ ਜਿਵੇਂ ਸਰ ਵੀਰ ਜੀ ਫੇਸ਼ੀਅਲ ਹੁੰਦਾ, ਉਹ ਚਲੋ ਸਿੱਧਾ ਇੱਕੋ ਹੀ ਚੀਜ਼ ਕਰਦੇ ਰਹਿੰਦੇ ਆ। ਇਹਦੇ 'ਚ ਕੀ ਹੈ, A I skin 'ਚ ਜਿਹਨੇ ਜਿੱਥੇ ਪ੍ਰੋਬਲਮ ਦੱਸੀ, ਉਸ ਮਸ਼ੀਨ ਦੇ ਅਕੋਰਡਿੰਗਲੀ ਤੁਹਾਡੀ ਟ੍ਰੀਟਮੈਂਟ ਹੋਏਗੀ, and that too without human touch. Yeah. Coming to clinic. Thank you so much.
ये लोग आप सोलह पे क्यों खींच रहे हो यार?
Thank you so much.
ਕੀ ਕਹਿਣਾ ਚਾਹੋਗੇ ਸਰ?
ਬਸ ਕਹਿਣਾ ਇਹੀ ਹੈ ਜੀ, ਬਹੁਤ ਬਹੁਤ ਮੁਬਾਰਕਾਂ ਸਾਡੇ ਸਿਸਟਰ ਨੇ ਡਾਕਟਰ ਬਵਨੀਤ ਔਰ ਇਹਨਾਂ ਦੀ ਪੂਰੀ ਟੀਮ ਨੂੰ, ਅਹ ਕਿਉਂਕਿ ਇਹਨਾਂ ਨੇ ਬਹੁਤ ਬਖੂਬੀ ਸਾਰੇ ਪੂਰੇ ਨਾਰਥ ਇੰਡੀਆ ਦੇ ਵਿੱਚ ਡਾਕਟਰ ਬੱਤਰਾ ਦੀ ਚੇਨ ਨੂੰ ਹੈਂਡਲ ਕੀਤਾ ਹੋਇਆ ਹੈ ਔਰ ਸਾਰੀ ਜਗ੍ਹਾ ਹੀ ਬਹੁਤ ਸਕਸੈਸਫੁਲੀ ਇਹਨਾਂ ਦੇ ਕਲੀਨਿਕਸ ਚੱਲ ਰਹੇ ਤੇ ਇੱਥੇ ਨਵੀਂ ਓਪਨਿੰਗ ਹੈ ਅੱਜ ਮੋਹਾਲੀ ਦੇ ਅੰਦਰ। ਤੇ ਡਾਕਟਰ ਬੱਤਰਾ ਨੂੰ, ਉਹਨਾਂ ਦੀ ਪੂਰੀ ਟੀਮ ਨੂੰ, ਸਾਰੇ ਮੈਨੇਜਮੈਂਟ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਦਿਖਾਇਆ ਜਿਵੇਂ ਕਿ ਇਹਨਾਂ ਨੇ ਅੰਦਰ ਸਾਰਾ, ਅਹ ਬਹੁਤ ਐਡਵਾਂਸਡ ਕਲੀਨਿਕ ਹੈ ਇਹ ਤੇ ਔਰ ਵਰਲਡ ਵਾਈਡ ਹੈ, ਇੰਟਰਨੈਸ਼ਨਲੀ ਹੁਣ ਇਹ ਕੰਮ ਕਰ ਰਹੇ ਨੇ। ਸੋ ਬਹੁਤ ਬਹੁਤ ਮੁਬਾਰਕਾਂ ਐਂਡ ਪਰਮਾਤਮਾ ਖੂਬ ਚੜ੍ਹਦੀ ਕਲਾ ਚ ਰੱਖੇ।
ਤੇ ਸਰ, ਤੁਸੀਂ ਐਜ਼ ਏ ਆਰਟਿਸਟ ਹੋ, ਤੁਸੀਂ ਹੋਮੋਪੈਥੀ ਪ੍ਰੈਫਰ ਕਰਦੇ ਹੋ ਕਿ ਐਲੋਪੈਥੀ ਕਰਦੇ ਹੋ? ਰੱਬ ਨਾ ਕਰੇ ਕੋਈ ਬਿਮਾਰ ਹੋਵੋ ਤੁਸੀਂ,
ਸਾਨੂੰ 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 ਤਾਂ ਜਿਹੜੀ ਦਵਾਈ ਇਹ ਦੇ ਦਿੰਦੇ, ਅਸੀਂ ਖਾ ਲੈਂਦੇ ਹਾਂ ਚੁੱਪ ਕਰਕੇ।
ਭਰੋਸਾ ਇਹਨਾਂ ਤੇ ਹੀ ਹੈ।
ਬਿਲਕੁਲ ਭਰੋਸਾ ਹੈ ਜੀ, ਦੋ ਸੌ ਪਰਸੈਂਟ।
ਠੀਕ ਸਰ, ਕੀ ਕਹਿਣਾ ਚਾਹੋਗੇ ਸਰ?
ਮੈਂ ਤਾਂ ਇੱਕ ਤਾਂ ਮੁਬਾਰਕ ਦਿੰਦਾ ਬਹੁਤ ਬਹੁਤ ਕਿ ਮੈਂ ਮੈਂ ਇਹ ਸੋਚਦਾ ਕਿ ਤਿੰਨ ਤਰ੍ਹਾਂ ਦੇ ਸਰੀਰ ਹੁੰਦੇ, ਇੱਕ ਐਲੋਪੈਥੀ, ਆਯੁਰਵੈਦਿਕ ਔਰ ਹੋਮਿਓਪੈਥੀ।
Thank you.
ਤੇ ਮੈਂ ਤਾਂ ਸਿਰਫ ਤੇ ਸਿਰਫ ਹੋਮਿਓਪੈਥੀ ਯੂਜ਼ ਕਰਦਾ। ਸਾਰੇ ਹੋਮਿਓਪੈਥੀ ਵਾਲੇ ਡਾਕਟਰ ਜਿਹੜੇ ਮੇਰੇ ਦੋਸਤ ਨੇ, ਤੇ ਇਹ ਹੁਣ ਨਵੇਂ ਡਾਕਟਰ ਬੱਤਰਾ ਜਿਹੜੇ ਨੇ, ਸਾਨੂੰ ਤੁਸੀਂ ਟ੍ਰੀਟਮੈਂਟ ਮੁਫਤ ਦੇਣਾ,
Thank you. ਬਿਲਕੁਲ ਵੀਰ ਜੀ, ਮੁਫਤ।
ਦਵਾਈ ਤੁਹਾਨੂੰ ਅਸੀਂ ਫੋਨ ਕਰਨਾ ਤੇ ਤੁਸੀਂ ਉਹ ਦਵਾਈਆਂ ਜਿਹੜੀਆਂ ਸੈੱਟ ਕਰਾ ਕੇ, ਗਲੇ ਦੀਆਂ ਜ਼ਿਆਦਾ ਹੁੰਦੀਆਂ ਸਾਡੀਆਂ ਜਾਂ ਥਕਾਵਟ ਦੀਆਂ ਹੁੰਦੀਆਂ,
ਹਾਂਜੀ, ਬਿਲਕੁਲ, ਹਾਂਜੀ।
ਜਿੱਥੇ ਜ਼ਿਆਦਾ ਗਾਣਾ ਪੈ ਗਿਆ, ਉਸ ਤੋਂ ਬਾਅਦ ਤੁਸੀਂ ਉਹ ਡੱਬੀ ਭੇਜ ਦਿਆ ਕਰੋ ਜੀ।
ਤੇ ਸਰ, ਵਿਊਅਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਡਾਕਟਰ ਬੱਤਰਾ ਵਾਸਤੇ? ਜੇ ਮੈਮ ਦੀ ਸ਼ਖਸੀਅਤ ਦੀ ਗੱਲ ਕਰੀਏ, ਉਹਨਾਂ ਵਾਸਤੇ ਕੀ ਕਹਿਣਾ?
ਮੈਮ ਦੇਖੋ ਕਿੰਨੇ ਪਿਆਰ ਨਾਲ ਅਟੈਂਡ ਵੀ ਕਰ ਰਹੇ ਸਾਰਿਆਂ ਨੂੰ। ਓਕੇ, ਐਕਚੁਅਲੀ ਕੀ ਹੈ, ਜਿਹੜੀ ਹੋਮਿਓਪੈਥੀ ਦਾ ਇਹ ਵੀ ਸਿਸਟਮ ਹੁੰਦਾ ਕਿ ਮਾਈਂਡ ਨੂੰ ਪੜ੍ਹਦੇ ਆ, ਮਾਈਂਡ ਦੇ ਸਿਸਟਮ ਨਾਲ ਚੱਲਦੇ ਆ। ਤੇ ਜਦੋਂ ਵੈਸੇ ਕਾਉਂਸਲਿੰਗ ਹੀ ਹੁੰਦੀ ਹੈ ਨਾ ਇਸ ਹੋਮਿਓਪੈਥੀ ਦੀ, ਅੱਧਾ ਤੇ ਬੰਦਾ ਉਦੋਂ ਹੀ ਠੀਕ ਹੋ ਜਾਂਦਾ ਹੈ ਨਾ। ਤੇ ਉਹ ਸਾਰੀ ਹਿਸਟਰੀ ਵਗੈਰਾ ਜਿਹੜੀ ਜਾਣਦੇ ਆ, ਤੇ ਇਹਦੇ ਬਾਰੇ ਮੈਨੂੰ ਕਾਫੀ ਜਾਣਕਾਰੀ ਹੈ, ਮੈਨੂੰ ਲੱਗਦਾ ਨਾਮ ਪੁੱਛੋ।
ਮੈਮ, ਕੀ ਕਹਿਣਾ ਚਾਹੋਗੇ ਮੈਮ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਨਿੱਘਾ ਸਵਾਗਤ ਕਰਨਾ ਚਾਹੂੰਗੀ ਸਾਰੇ ਮੀਡੀਆ ਦਾ, ਜਸਬੀਰ ਜੱਸੀ ਵੀਰ ਜੀ ਦਾ, ਸਚਿਨ ਭਾਜੀ ਦਾ, ਹਰਪ੍ਰੀਤ ਜੀ ਦਾ, ਆਉਣ ਲਈ ਔਰ ਸਾਨੂੰ ਬਲੇਸਿੰਗਸ ਦੇਣ ਲਈ। ਐਂਡ ਸੈਕੰਡਲੀ, ਮੈਂ ਸਾਰੇ ਮੋਹਾਲੀ ਵਾਸੀਆਂ ਨੂੰ ਨਿੱਘਾ ਸਵਾਗਤ ਕਰਨਾ ਚਾਹੁੰਦੀ ਹਾਂ, ਨਿੱਘਾ ਸੰਦੇਸ਼ਾ ਦੇਣਾ ਚਾਹੁੰਦੀ ਹਾਂ, do come to Doctor Batra's and experience world class A I innovative homeopathy at your doorsteps.
ਇਹ ਗਾਣਾ ਵੀ ਇਹ ਗਾਣਾ ਵੀ ਹੈ।
ਹੈਗਾ ਗਾਣਾ?
ਹਾਂ, ਉਹਦਾ ਆਪਣੇ ਦਾ ਹਰਭਜਨ ਸ਼ੇਰੇ ਦਾ।
ਅੱਛਾ।
ਮੁੰਡਾ ਹੋਮਿਓਪੈਥੀ ਦੀ ਦਵਾਈ ਵਰਗਾ, ਕਰਦਾ ਨਹੀਂ ਨੁਕਸਾਨ।
ਨਮਸਕਾਰ ਜੀ, ਪੈਗਾਮ-ਏ-ਜਗਤ ਮੋਹਾਲੀ ਤੋਂ ਮੈਂ ਤਿਲਕ ਰਾਜ। ਅੱਜ ਮੈਂ ਪਹੁੰਚਿਆ ਹਾਂ ਡਾਕਟਰ ਬੱਤਰਾ ਹੋਮਿਓਪੈਥੀ ਵੇ ਦੇ ਮੋਹਾਲੀ ਸੀਪੀ ਸਤਾਹਠ ਵਿਖੇ, ਜਿੱਥੇ ਕਿ ਇੱਕ ਨਵੇਂ ਸੈਂਟਰ ਦੀ ਓਪਨਿੰਗ ਕੀਤੀ ਹੈ। ਮੇਰੇ ਨਾਲ ਨੇ ਇਸ ਵਕਤ ਇੱਥੇ ਦੇ ਮੁੱਖ ਪ੍ਰਬੰਧਕ, ਜਿਹੜੇ ਕਿ ਸਾਨੂੰ ਜਾਣਕਾਰੀ ਦੇਣਗੇ ਡਾਕਟਰ ਬੱਤਰਾ ਹੋਮਿਓਪੈਥੀ ਬਾਰੇ। ਮੈਮ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਪੈਗਾਮ-ਏ-ਜਗਤ ਤੇ।
Thank you. ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਭਵਨੀਤ, ਡਾਕਟਰ ਬੱਤਰਾਸ ਦੇ ਤਰਫ ਤੋਂ ਤੁਹਾਨੂੰ ਸਾਰਿਆਂ ਨੂੰ ਨਿੱਘਾ ਸਵਾਗਤ ਕਰਦੀ ਹਾਂ ਡਾਕਟਰ ਬੱਤਰਾਸ ਮੋਹਾਲੀ ਕਲੀਨਿਕ ਲਾਂਚ ਲਈ। ਡਾਕਟਰ ਬੱਤਰਾਸ, ਜਿਹਦੇ ਤਿੰਨ ਸੌ ਪਲੱਸ ਕਲੀਨਿਕ ਹੈ across India, London, U A E, Dubai, Bahrain and Malaysia. Mohali ਵਿੱਚ ਸਾਡਾ ਫਰਸਟ ਕਲੀਨਿਕ ਹੈ। We are already there in Chandigarh and Panchkula. Punjab ਸਾਡੇ ਅੱਠ ਤੋਂ ਜ਼ਿਆਦਾ ਕਲੀਨਿਕਸ ਨੇ। ਮੋਹਾਲੀ ਵਿਖੇ ਅੱਜ ਅਸੀਂ ਡਾਕਟਰ ਬੱਤਰਾਸ ਕਲੀਨਿਕ ਲਾਂਚ ਕਰ ਰਹੇ ਹਾਂ ਕੰਪਲੀਟ A I technologies ਨਾਲ, ਜਿਹਦੇ ਵਿੱਚ A I hair, A I skin and laser technologies ਦੇ ਨਾਲ ਅਸੀਂ ਕਲੀਨਿਕ ਓਪਨ ਕਰ ਰਹੇ ਹਾਂ। ਤਾਂ ਮੋਹਾਲੀ ਵਾਸੀਆਂ ਨੂੰ ਨਿੱਘਾ ਸੱਦਾ ਕਲੀਨਿਕ ਆਉਣ ਦਾ, ਡਾਕਟਰ ਬੱਤਰਾਸ ਸੁਪਰ ਸਪੈਸ਼ਲਿਟੀ ਹੋਮਿਓਪੈਥੀ ਨੂੰ ਅਪਣਾਉਣ ਦਾ।
ਮੈਮ, ਮੇਰਾ ਸਵਾਲ ਰਹੇਗਾ, ਇੱਕ ਨਵੀਂ ਓਪਨਿੰਗ ਹੋਈ ਹੈ, ਨਿਊ ਇਅਰ ਵੀ ਆ ਰਿਹਾ ਹੈ, ਫੈਸਟੀਵਲ ਸੀਜ਼ਨ ਚੱਲ ਰਿਹਾ ਹੈ, ਕੀ ਤੁਹਾਡੇ ਬੈਸਟ ਆਫਰਸ ਰਹਿਣਗੇ ਜੋ ਆਪਣੇ ਕਲਾਇੰਟਸ ਦੇ ਲਈ?
ਸਭ ਤੋਂ ਪਹਿਲਾਂ ਤਾਂ ਆਫਰ ਜੋ ਡਾਕਟਰ ਬੱਤਰਾਸ ਦੇ ਥਰੂ ਸਾਰਿਆਂ ਨੂੰ ਹੈ, ਸਾਡਾ ਮਿਸ਼ਨ ਹੈ ਡਾਕਟਰ ਬੱਤਰਾਸ ਹਰ ਘਰ ਮੇਂ, ਮਤਲਬ ਅਸੀਂ ਤੁਹਾਨੂੰ ਵਰਲਡ ਕਲਾਸ ਹੋਮਿਓਪੈਥੀ ਆਫਰ ਕਰਦੇ ਹਾਂ and that too with scientific technologies, A I ਦੇ ਥਰੂ। ਅਦਰਵਾਈਜ਼ ਅਗਰ ਇਨੌਗਰਲ ਆਫਰ ਦੀ ਗੱਲ ਕੀਤੀ ਜਾਵੇ ਤਾਂ ਸਾਰੇ ਮੋਹਾਲੀ ਵਾਸੀਆਂ ਲਈ ਥਰਟੀ ਫਸਟ ਦਸੰਬਰ ਤੱਕ we are running with fifty percent off on aesthetic services.
ਠੀਕ ਹੈ ਮੈਮ, ਡਾਕਟਰ ਬੱਤਰਾ ਇੱਕ ਮਲਟੀਨੈਸ਼ਨਲ ਬ੍ਰਾਂਡ ਹੈ ਤੇ ਸਮਾਜ ਸੇਵਾ ਲਈ ਵੀ ਤੁਸੀਂ ਤੁਹਾਡੇ ਵੱਲੋਂ ਕੁਝ ਉਪਰਾਲੇ ਸਮੇਂ-ਸਮੇਂ ਤੇ ਕੀਤੇ ਜਾਂਦੇ ਨੇ?
ਬਹੁਤ ਅੱਛਾ ਕੁਐਸਚਨ ਪੁੱਛਿਆ ਸਰ ਤੁਸੀਂ। ਮੈਂ ਹੱਥ ਜੋੜ ਕੇ ਮੋਹਾਲੀ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਦਰਖਾਸਤ ਕਰਦੀ ਹਾਂ ਕਿ ਕੋਈ ਵੀ ਪਰਸਨ ਜਿਹਨੂੰ
ਮੈਡੀਸਨ ਲੈਣ ਚ ਔਖ ਹੋਵੇ, ਸਮਰੱਥਾ ਨਾ ਹੋਵੇ, ਡਾਕਟਰ ਬੱਤਰਾਜ਼ ਦੇ ਸਾਰੇ ਕਲੀਨਿਕਸ ਦੇ ਦਰਵਾਜ਼ੇ ਖੁੱਲੇ ਹੈ on every first Wednesday of the month, Mohali 'ਚ every first Tuesday, free treatment, free consultation ਔਰ ਦਵਾਈਆਂ ਵੀ ਇਨਕਲੂਡਡ ਰਹਿਣਗੀਆਂ ਔਰ ਓਨਾ ਹੀ ਨਿੱਘਾਪਨ ਔਰ ਪਿਆਰ ਦਿੱਤਾ ਜਾਏਗਾ ਜੋ ਕਿ ਪੇਡ ਪੇਸ਼ੈਂਟਸ ਦਿੰਦੇ ਨੇ। Please do come, and ਕੋਈ ਵੀ ਪੇ ਨਹੀਂ ਕਰ ਸਕਦਾ, ਇਸ ਦੇ ਵਜੋਂ ਦਵਾਈਆਂ ਨਾ ਲੈ ਸਕੇ, ਇਦਾਂ ਨਹੀਂ ਹੈ। ਸੋ ਡਾਕਟਰ ਬੱਤਰਾਜ਼ ਦਾ ਸਾਡਾ ਆਪਣਾ ਫਾਊਂਡੇਸ਼ਨ ਹੈ, ਜਿਹਦੇ ਥਰੂ ਫ੍ਰੀ ਆਫ ਕਾਸਟ ਸਾਡਾ ਚੈਰੀਟੇਬਲ ਕਲੀਨਿਕ ਹੈ। So do visit.
Thank you ma'am. Batra ਤੋਂ ਮੁੱਖ ਪ੍ਰਬੰਧਕ, ਜਿਨ੍ਹਾਂ ਨੇ ਦੱਸਿਆ ਕਿ ਨਵੇਂ ਕਲੀਨਿਕ 'ਚ ਨਵੇਂ-ਨਵੇਂ ਆਫਰਸ ਨੇ। ਸੋ ਇਸੇ ਤਰ੍ਹਾਂ ਦੀ ਹੋਰ ਅਪਡੇਟਸ ਲਈ ਤੁਸੀਂ ਵੀ ਪੈਗਾਮ-ਏ-ਜਗਤ ਨਾਲ ਬਣੇ ਰਹੋ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਡਾਕਟਰ ਬੱਤਰਾ ਹੋਮਿਉਪੈਥਿਕ ਵੇ ਮੋਹਾਲੀ ਵਿਖੇ।